ਤੇ ਬੈਠਾ ਕੀ ਕਰਦਾ ਉਹਦਾ ਬੈਠਾ ਉੱਥੇ ਨੀਵੇਂ ਜਿਹੇ ਕਮਰੇ 'ਚ, ਭੱਜ ਜਾ, ਲੈ ਲੈ ਬਦਲਾ ਉਹਦਾ ਜਾ ਕੇ।
ਕਿੱਥੇ?
ਆ ਜਾ, ਆ ਜਾ, ਆ ਜਾ, ਆ ਜਾ, ਭੱਜ ਜਾ। ਆਪਾਂ ਨੂੰ ਕੀ, ਆਪੇ ਮਾਰਨਗੇ ਲੜਕੇ। ਭੱਜ ਜਾ, ਉਹ ਬੈਠਾ ਸਾਹਮਣੇ।
ਲੈ ਸਰਪੰਚ, ਮੈਨੂੰ ਡਰਾਉਂਦਾ ਹੁੰਦਾ ਸੀ, ਪੈਸਾ ਆਏ ਆ ਫਲਾਨਾ। ਹੁਣ ਤੂੰ ਆਪਦੇ ਪੈਸੇ ਦੇ ਸਿਰ ਤੇ ਘਰੇ ਤਾਂ ਵੜ ਕੇ ਦਿਖਾ। ਬਹੁਤ ਦਿਨ ਹੋ ਗਏ ਤੈਨੂੰ ਭੱਜੇ ਫਿਰਦੇ ਨੂੰ। ਚੱਲ ਤੂੰ ਮੇਰਾ ਬਕਾਇਆ ਸੀ ਨਾ, ਬਚਦਾ ਹੁਣ ਤੇਰਾ ਵੀ ਨਹੀਂ। ਜਿੰਦਾ ਵੀ ਸਰਪੰਚ ਵਾਂਗੂ ਪੋਲਾ ਹੀ ਨਿਕਲਿਆ, ਇੱਕ ਨਾਲ ਹੀ ਗਿਆ। ਚੱਲ ਬੈਠਾ ਸਰਪੰਚਾ ਤੇਰੀ ਹਿੱਕ ਤੇ, ਲੈ ਆਪਦੇ ਪੈਸੇ ਦਾ ਜ਼ੋਰ। ਹਾਂ, ਸੋਫਿਆਂ ਤੇ ਬੈਠ ਬਹੁਤ ਮਿੰਨਤਾਂ ਕਰੀਆਂ ਸਰਪੰਚ ਦੀਆਂ, ਪਰ ਨਾ ਪੈਸੇ ਨੇ ਤੇ ਮੈਂਬਰ ਨੇ ਸਰਪੰਚ ਦਾ ਦਿਮਾਗ ਹਿਲਾ ਦਿੱਤਾ ਸੀ। ਪਰ ਹੁਣ ਸਰਪੰਚਾ ਤੂੰ ਕਿੰਨਾ ਚਿਰ ਲੁਕੇਂਗਾ? ਫੋਨ ਤਾਂ ਲਾ ਕੇ ਦੇਖਾਂ। ਆ ਵੀ ਚੰਗਾ ਕਰ ਗਈ ਉਹ ਕੁੜੀ ਵਿਚਾਰੀ, ਫੋਨ ਦੇ ਗਈ।
ਕਿਹਦਾ ਆ ਗਿਆ ਨਵਾਂ ਹੀ ਨੰਬਰ? ਹੈਲੋ।
ਹਾਂ ਸਰਪੰਚਾ, ਪਤਾ ਤਾਂ ਲੱਗ ਹੀ ਗਿਆ ਹੋਣਾ ਵੀ ਕੌਣ ਬੋਲਦਾ। ਤੇਰੇ ਘਰੇ ਬੈਠਾ, ਜੇ ਤੇਰੇ 'ਚ ਹਿੰਮਤ ਹੈ, ਤੇਰੇ ਪੈਸੇ 'ਚ ਹਿੰਮਤ ਹੈ, ਤਾਂ ਇੱਕ ਵਾਰੀ ਤੂੰ ਸਾਡੇ ਸਾਹਮਣੇ ਤਾਂ ਆ। ਬਾਕੀ ਤੂੰ ਮੈਂਬਰ ਦਾ ਤੇ ਤੇਰੇ ਅੰਦਰ ਗਤੀ ਚੇਲਿਆਂ ਦਾ ਹਾਲ ਦੇਖ ਹੀ ਲਿਆ ਹੋਊਗਾ। ਹੁਣ ਤੇਰੀ ਵਾਰੀ ਹੈ, ਤੂੰ ਭੱਜ ਲਾ, ਜਿੰਨਾ ਚਿਰ ਮਰਜ਼ੀ ਭੱਜ ਲਾ। ਤੂੰ ਮੇਰਾ ਘਰ ਬਕਾਇਆ ਸੀ, ਮੈਂ ਤੇਰੇ ਘਰੇ ਬੈਠਾ। ਜੇ ਪਹੁੰਚਾ ਤਾਂ ਮੈਨੂੰ ਘਰੋਂ ਬਾਹਰ ਕੱਢ ਦੇ, ਇੱਕ ਵਾਰੀ ਮੱਥੇ ਲੱਗ ਮੇਰੇ। ਫੋਨ ਹੀ ਕੱਟ ਗਿਆ।
ਇੰਨਾ ਤਾਂ ਕਦੇ ਸੋਚਿਆ ਵੀ ਨਹੀਂ ਸੀਗਾ ਵੀ ਆਹ ਕੁਛ ਹੋ ਜਾਊਗਾ, ਵੀ ਆਹ ਦਿਨ ਵੀ ਦੇਖਣੇ ਪੈਣਗੇ, ਕਦੇ ਨਹੀਂ ਸੋਚਿਆ ਸੀ ਇੰਨਾ ਤਾਂ।
ਕਿਹਦਾ ਆ ਗਿਆ ਵੀਰੇ ਫੋਨ?
ਕਿਸੇ ਦਾ ਨਹੀਂ ਬਸ ਭੈਣੇ।
ਤਾਂ ਵੀ ਕਿਹਦਾ ਸੀ, ਇੰਨੀ ਟੈਨਸ਼ਨ ਜਿਹੀ ਚ ਲੱਗਦਾ?
ਬਸ ਭੈਣੇ, ਗਲਤੀਆਂ ਬਹੁਤ ਹੋ ਗਈਆਂ, ਕਿਸੇ ਦੇ ਸਿਰ ਤੇ ਛੱਡ ਦਈਏ ਤਾਂ ਗਲਤੀਆਂ ਬਹੁਤ ਹੋ ਜਾਂਦੀਆਂ ਇਨਸਾਨ ਤੋਂ।
ਤਾਂ ਵੀ ਕਿਹਦਾ ਫੋਨ ਸੀ?
ਮੈਂ ਤਾਂ ਉਹ ਆਪਣਾ ਮੈਂਬਰ ਨਹੀਂ ਸੀਗਾ, ਸਾਰਾ ਕੁਛ ਸਮਾਈ ਬੈਠਾ ਸੀ, ਤੈਨੂੰ ਪਤਾ ਵੀ ਭਰਜਾਈ ਤੇਰੀ ਬਾਹਰ ਹੈ।
ਹਾਂ।
ਕੁੜੀਆਂ ਪੜ੍ਹਦੀਆਂ ਫਿਰਦੀਆਂ ਚੰਡੀਗੜ੍ਹ।
ਤੇ ਲਵਲੀ?
ਤੇ ਮੈਂਬਰ ਸੀ ਆਪਣੇ ਪਿੰਡ ਵਾਲਾ।
ਹੂੰ।
ਉਹ ਕਿਤੇ ਆਪਣੇ ਪਿੰਡੋਂ ਮੁੰਡਾ ਹੁੰਦਾ ਸੀ ਸਿਕੰਦਰ।
ਅੱਛਾ।
ਬਸ ਉਧਰ ਉਧਰ ਹੀ ਪੈਸੇ ਮੈਥੋਂ ਲਿਜਾਈ ਗਿਆ, ਵਿੱਚ ਸੰਨ ਵਿਚਾਲੇ ਪਤਾ ਨਹੀਂ ਖਾਈ ਗਿਆ, ਪਤਾ ਨਹੀਂ ਕੀ ਕਰੀ ਗਿਆ। ਹੁਣ ਉਹ ਸਿਕੰਦਰ ਮੇਰੇ ਮਗਰ ਪਿਆ ਫਿਰਦਾ।
ਕੀ ਕਹਿੰਦਾ ਸਿਕੰਦਰ?
ਉਹਦੀ ਭੈਣ ਨਾਲ ਰੌਲਾ ਰੂਲਾ ਸੀਗਾ, ਸਹੀ ਗੱਲ ਤਾਂ।
ਹਾਂ।
ਹੁਣ ਮੈਨੂੰ ਤਾਂ ਭੈਣੇ ਕਿਸੇ ਗੱਲ ਦਾ ਐਡਾ ਪਤਾ ਵੀ ਨਹੀਂ ਹੈਗਾ ਕਿ ਪੈਸੇ ਲੈ ਕੇ ਆਈ, 1.5 ਲੱਖ ਰੁਪਏ ਉਹਦੀ ਭੈਣ ਨੂੰ ਦਿੱਤਾ ਸੀਗਾ।
ਹਾਂ।
ਮੁੜ ਕੇ ਉਹ ਕਹਿੰਦੇ ਨੇ ਮੋੜ ਮਾੜਤਾ, ਪਤਾ ਨਹੀਂ ਕਿਵੇਂ। ਮੈਨੂੰ ਮਤਲਬ ਕਿ ਪਤਾ ਨਹੀਂ ਇਹਨਾਂ ਗੱਲਾਂ ਬਾਰੇ। ਬਾਕੀ ਦੇਖੋ ਹੁਣ ਕੀ ਬਣਦਾ ਹੈ। ਕਰ ਗਿਆ ਸਾਰਾ ਕੁਛ ਭੈਣ, ਮੈਂ ਤੈਨੂੰ ਸੱਚੀ ਗੱਲ ਦੱਸਦਾ ਵੀ ਕਰ ਗਿਆ ਸਾਰਾ ਕੁਛ, ਉਹ ਮੈਂਬਰ ਹੀ ਕਰ ਗਿਆ, ਮੈਨੂੰ ਬਾਹਲਾ ਪਤਾ ਨਹੀਂ ਸੀ ਕਿਸੇ ਗੱਲ ਦਾ।
ਫਿਰ ਹੁਣ ਸਿਕੰਦਰ ਤੈਨੂੰ ਕੀ ਕਹਿੰਦਾ?
ਸਿਕੰਦਰ ਬਸ ਐਂ ਕਹਿੰਦਾ ਵੀ ਮੇਰੇ ਨਾਲ ਤੁਸੀਂ ਧੋਖਾ ਕੀਤਾ ਹੈ। ਘਰੇ ਵੀ ਕਹਿੰਦੇ, ਮੈਂ ਬਾਹਰੋਂ ਗੱਲ ਸੁਣੀ ਵੀ।
ਹੁਣ ਫੋਨ ਕਿਵੇਂ ਆਇਆ ਸੀ? ਸਿਕੰਦਰ ਕੀ ਕਹਿੰਦਾ ਸੀ?
ਹੁਣ ਵੀ ਇਹ ਕਹਿੰਦਾ ਸੀ ਵੀ ਤੂੰ ਕਿੱਥੇ ਹੈ। ਘਰੇ ਵੀ ਆਪਣੀ ਜਿੰਦਾ ਤੋੜ ਕੇ ਬਹਿ ਗਿਆ ਕਹਿੰਦੇ ਸਿਕੰਦਰ।
ਅੱਛਾ।
ਹੂੰ।
ਫੇਰ ਬਈ ਹੁਣ ਕੀ ਹੱਲ ਬਣੂ?
ਉਹ ਆਪਣੇ ਪਿੰਡ ਦਾ ਦੂਜਾ ਸੀ ਜਿਹੜਾ ਉਹ ਸ਼ਿੰਦਰ, ਉਹ ਮੰਡੀ ਮੁੰਡੀ ਰਹਿਣ ਲੱਗਿਆ ਸੀ।
ਹਾਂ।
ਉਹਦੇ 'ਚ ਵੀ ਕਹਿੰਦੇ ਉਹਦੇ ਕਾਰ ਕੂਰ ਮਾਰ ਗਿਆ। ਤਾਂ ਹੀ ਤਾਂ ਮੈਂ ਤੇਰੇ ਕੋਲੇ ਆ ਹੁਣ 3-4 ਦਿਨਾਂ ਦਾ ਇੱਥੇ ਵੀ ਇੱਥੇ ਰਹਿ ਕੇ ਟਾਈਮ ਪਾਸ ਕਰ ਲਾਂ।
ਅੱਛਾ, ਤਾਂ ਹੀ ਆਇਆ ਮੈਂ ਨਹੀਂ ਕਿੱਥੇ ਭੈਣ ਯਾਦ ਆਉਂਦੀ ਸੀ।
ਨਹੀਂ ਫਿਰ ਭੈਣੇ ਆਪਦੀ ਮੌਕੇ ਤੇ ਕੰਮ ਹੁੰਦਾ।
ਗੱਲ ਸਹੀ ਆ। ਭੈਣਾਂ ਤੋਂ ਤਾਂ ਫੇਰ ਵੀ ਨੀ ਮੁੱਖ ਮੋੜਿਆ ਜਾਂਦਾ, ਭਾਈਆਂ ਤੋਂ ਭਰਾ ਮੁੱਖ ਮੋੜ ਜਾਂਦੇ ਆ, ਭੈਣਾਂ ਨਹੀਂ ਮੋੜ ਸਕਦੀਆਂ।
ਤਾਂ ਹੀ ਆਇਆ ਭੈਣੇ ਬਸ। ਵੀ ਹੁਣ ਤੂੰ ਮੇਰੀ ਤੂੰ ਹੀ ਮਦਦ ਕਰੇਗਾ ਹੱਲ।
ਫੇਰ ਹੁਣ ਕੀ ਹੱਲ ਬਣ ਸਕਦਾ?
ਦੇਖੋ ਹੁਣ ਕੀ ਬਣੂਗਾ, ਉਹਦਾ ਹੁਣ ਮਗਰ ਪਿਆ ਫਿਰਦਾ, ਕੀ ਪਤਾ।
ਕੀ ਕੀ ਕਹਿੰਦਾ ਗਾ ਫਿਰ ਵੀ ਪੈਸੇ ਵਾਪਸ ਕਰ ਦਿੰਦੇ ਆਪਾਂ ਸਿਕੰਦਰ ਨੂੰ ਫਿਰ।
ਉਹ ਤਾਂ ਕਹਿੰਦਾ ਹੁਣ ਮੈਂ ਬਦਲ ਹੀ ਲੈਣਾ, ਉਹ ਘਰ ਜਿੰਦਾ ਤੋੜੀ ਬੈਠਾ ਗਾ। ਮੈਂਬਰ ਦਾ ਹਸਪਤਾਲ 'ਚ ਹੀ ਪਿਆ, ਪਤਾ ਨਹੀਂ ਮਰੂ ਕਿ ਬਚੂ, ਉਹਦੇ ਸੁੱਟਾ ਸੁੱਟਾ ਮਰ ਗਿਆ, ਪਤਾ ਨਹੀਂ ਮਰ ਗਿਆ ਹੁਣ।
ਅੱਛਾ ਜੀ। ਫਿਰ ਆਪਾਂ ਸਿਕੰਦਰ ਨਾਲ ਗੱਲ ਕਰਕੇ ਦੇਖ ਲੈਂਦੇ ਹਾਂ।
ਤੈਨੂੰ ਲੋਕ ਸਾਡੇ ਵਰਗੇ ਲੋਕਾਂ ਨੇ ਜਿਤਾਇਆ ਸੀ ਵੀ ਤੂੰ ਚੰਗੇ ਕੰਮ ਕਰੇਂਗਾ, ਪਰ ਤੂੰ ਗਰੀਬਾਂ ਨਾਲ ਹੀ ਧੱਕਾ ਕਰਨ ਲੱਗ ਗਿਆ। ਸਹੀ ਗੱਲ ਹੈ, ਇੱਕ ਤਾਂ ਕੋਈ ਵੀ ਗੁੰਡਾ ਗੈਂਗਸਟਰ ਢਿੱਡੋਂ ਨਹੀਂ ਪੈਦਾ ਹੁੰਦਾ, ਇਹੋ ਜਿਹੇ ਲੋਕ ਬਣਾ ਦਿੰਦੇ ਆ, ਮਜਬੂਰ ਕਰ ਦਿੰਦੇ ਆ ਇਹੋ ਜਿਹਾ ਕੰਮ ਕਰਨ। ਨਹੀਂ ਤਾਂ ਆਪਦੀ ਕਿਰਤ ਕਮਾਈ ਕਰੀ ਜਾਂਦੇ ਸੀ, ਆਪਦੇ ਪਰਿਵਾਰ 'ਚ ਖੁਸ਼ ਸੀ। ਪਰ ਇਹੋ ਜਿਹੇ ਲੋਕਾਂ ਨੇ, ਜਿੰਨਾ ਚਿਰ ਇਹੋ ਜਿਹੇ ਲੋਕ ਆ, ਸਮਾਜ ਦਾ ਭਲਾ ਹੋ ਹੀ ਨਹੀਂ ਸਕਦਾ। ਉਦੋਂ ਵੱਡੀ ਗਲਤੀ ਲੋਕਾਂ ਦੀ ਜਿਨ੍ਹਾਂ ਨੂੰ ਇਹੋ ਜਿਹੇ ਬੰਦੇ ਨੂੰ ਚੁਣਦੇ ਆ। ਕੋਈ ਨਹੀਂ, ਜਮਾਂ ਲੋਕਾਂ ਦੇ ਵਿਚਾਲੇ ਖੜ੍ਹਾ ਕੇ ਇਹਦਾ ਘੁੱਟੂ ਗਲ ਇਹਦਾ ਮੈਂ। ਮੇਰਾ ਗਿਆ, ਸਰਪੰਚ ਦਾ ਆ ਗਿਆ। ਚੱਲ ਕੀ ਪਤਾ ਮਾਲਕ ਨੇ, ਊਂ ਤਾਂ ਪੈਂਦਾ ਨਹੀਂ ਸੀ, ਐਂ ਉਹ ਕਰਨਾ।
ਪੈ ਜਾ, ਬੈਠੇ ਹੁਣ ਜਿੰਨਾ ਚਿਰ ਆਉਂਦਾ। ਕਿੰਨੇ ਕੁ ਦਿਨ ਲੁਕੂਗਾ?
ਦੇਖ ਭੈਣੇ, ਤੂੰ ਮੇਰੀ ਵੱਡੀ ਭੈਣ, ਮੈਂ ਤੇਰੇ ਕੋਲ ਤਾਂ ਹੀ ਆਇਆ, ਮੈਨੂੰ ਤੂੰ ਹੀ ਬਚਾ ਸਕਦੀ ਹੈ। ਮੈਨੂੰ ਸਿਕੰਦਰ ਮਾਰ ਦੂ ਭੈਣੇ।
ਦੇਖ ਵੀਰੇ, ਹੁਣ ਤੁਹਾਡੀ ਮੈਨੂੰ ਵੀ ਪਤਾ ਵੀ ਤੁਹਾਡੀ ਬਣਦੀ ਨਹੀਂ ਆਪਸ ਵਿੱਚ ਦੀ, ਹਨਾ? ਸਾਲ ਹੋ ਗਿਆ ਤੂੰ ਆ ਕੇ ਨਹੀਂ ਵੜਿਆ। ਹੁਣ ਮੈਂ ਕਿਹੜੇ ਮੂੰਹ ਨਾਲ ਉਹਨੂੰ ਆਖਾਂ? ਕਦੇ ਨਾ ਤੂੰ ਫੋਨ ਲਾਇਆ, ਕਦੇ ਤਾਂ ਭੈਣ ਕੋਈ ਲੋਹੜੀ ਦੀਵਾਲੀ ਕਦੇ ਤਾਂ ਯਾਦ ਆਉਂਦੀ ਆ।
ਭੈਣੇ ਬਸ ਤੂੰ ਹੀ ਭੈਣ ਹੈ ਮੇਰੀ ਹੁਣ ਤਾਂ। ਭੈਣੇ ਬਸ ਕਦੇ ਇਕੱਲੇ ਰਹਿ ਜਾਂਦੇ ਹਾਂ।
ਹੁਣ ਤੂੰ ਹੁਣ ਭੈਣਾਂ ਤਾਂ ਫੇਰ ਵੀ ਢਿੱਡ ਮੱਚਦਾ। ਚੱਲ ਕੋਈ ਨਹੀਂ, ਮੈਂ ਚੋਰੀ ਛਪੇਰੀ ਗੱਲ ਕਰਕੇ ਦੇਖੂੰਗੀ, ਜੇ ਤੇਰਾ ਬਾਈ ਉਹਨੂੰ ਨਾ ਦੱਸੀ ਪਰ। ਹੁਣ ਤੂੰ ਤਾਂ ਆਪਦਾ ਪੱਟਿਆ, ਮੇਰਾ ਨਾ ਪੱਟਦੀ ਭਰਾਵਾ,
ਬਸ ਹੁਣ ਤਾਂ ਭੈਣੇ ਤੇਰੇ ਬਚਾਉਣ ਦੀ ਹਾਂ ਮੈਂ। ਨਹੀਂ ਨਹੀਂ ਭੈਣੇ, ਜਿਵੇਂ ਮਰਜ਼ੀ ਕਰ, ਬਸ ਹੱਥ ਬਣਾ ਲੈ ਮੈਥੋਂ।
ਮੇਰਾ ਨਾ ਪੱਟਦੀ। ਤੇ ਤੂੰ ਆਪ ਹੀ, ਜੇ ਤੇਰਾ ਬਾਈ ਤੇਰੇ ਆਖੇ ਲੱਗਦਾ, ਤੂੰ ਆਪ ਹੀ ਗੱਲ ਕਰ ਲੈ। ਜਦੋਂ ਆ ਗਿਆ ਨਾ ਘਰੇ, ਤੂੰ ਆਪ ਕਰ ਲਈ ਗੱਲ।
ਹਾਂ ਬਸ ਹੁਣ ਤਾਂ ਭੈਣੇ ਮੈਂ ਤੇਰੇ ਅੱਖਾਂ ਬਸ ਕਰ।
ਤੇ ਵਿੱਚੋਂ ਭਾਈ ਮੈਂ ਕੋਈ ਸਹਾਰਾ ਲਵਾ ਦੂੰ ਤੈਨੂੰ, ਕੋਈ ਪੈਸੇ ਦੀ ਮਦਦ ਆ ਉਹ ਦੱਸ। ਭੈਣਾਂ ਤੋਂ ਤਾਂ ਫੇਰ ਵੀ ਨੀ ਮੁੱਖ ਮੋੜਿਆ ਜਾਂਦਾ ਹੁੰਦਾ। ਜਿਹੜੇ ਭਰਾ ਹੁੰਦੇ ਆ ਉਹ ਨਾ ਫੋਨ ਕਰਦੇ ਆ।
ਬਸ ਭੈਣੇ ਮੈਨੂੰ ਬਚਾ ਲੈ, ਜਿਵੇਂ ਮਰਜ਼ੀ ਕਰ, ਮੈਂ ਤੇਰਾ ਗੁਣ ਨਹੀਂ ਭੁੱਲਦਾ ਕਦੇ। ਮੈਂ ਕੀ ਕਰਨਾ, ਮੁੰਡਾ ਸੀ ਉਹ ਨਸ਼ੇੜੀ ਨਿਕਲ ਗਿਆ, ਮੈਂ ਪੈਸਾ ਮੈਂ ਜ਼ਮੀਨ ਜਾਇਦਾਦ ਕਰਨਾ ਹੈ। ਪਰ ਮੈਨੂੰ ਤੂੰ ਇੱਕ ਵਾਰੀ ਬਚਾ ਲੈ।
ਫਿਰ ਵੀਰੇ ਤੂੰ ਵੀ ਸੋਚਣਾ ਸੀ, ਕਦੇ ਤਾਂ ਫੋਨ ਹੀ ਕਰ ਲਿਆ ਕਰਦਾ ਛੇਕਣਾ ਨਾ ਆਉਂਦਾ।
ਬਸ ਭੈਣੇ ਇਕੱਲਾ ਰਹਿ ਗਿਆ, ਭਰਜਾਈ ਤੇਰੀ ਬਾਹਰ ਆ, ਜਵਾਕ ਪੜ੍ਹਦੇ ਆ, ਇਕੱਲਾ ਕਰਕੇ ਬਸ ਆਇਆ ਨਹੀਂ ਗਿਆ, ਤਾਂ ਹੀ ਤਾਂ ਇਕੱਲਾ ਕਰਕੇ ਤਾਂ ਫਸ ਗਿਆ। ਉਹਨੂੰ ਸਿਰਫ ਮੈਂਬਰ ਨੂੰ ਜ਼ਿੰਮੇਵਾਰੀ ਸੰਭਾਤੀ ਮੈਂ।
ਹੁਣ ਤੂੰ ਦੇਖ ਕੱਲ ਦਾ ਆਇਆ, ਤੂੰ ਗੱਲ ਨਹੀਂ ਕਰੀ। ਅੱਜ ਵੀ ਤਾਂ ਤੂੰ ਦੱਸਦਾ ਹੀ ਆ ਜਦੋਂ ਫੋਨ ਆ ਗਿਆ ਸਿਕੰਦਰ ਦਾ। ਕੱਲ ਦਾ ਆਇਆ ਹੁੰਦਾ ਕੋਈ ਹੱਲ ਹੁੰਦਾ ਹਨਾ।
ਭੈਣੇ ਫਿਰ ਛੇਤੀ ਦੱਸਿਆ ਵੀ ਨਹੀਂ ਨਾ ਜਾਂਦਾ, ਛੇਤੀ ਦੱਸਿਆ ਵੀ ਨਹੀਂ ਜਾਂਦਾ, ਇਹ ਵੀ ਮੇਰੀ ਗਲਤੀ ਹੈ, ਮੈਂ ਤੈਨੂੰ ਆਉਂਦੇ ਹੀ ਦੱਸ ਦਿੰਦਾ, ਚੱਲ ਤੂੰ ਕੁਛ ਨਾ ਪੁੱਛ ਸੀ।
ਹਾਂ, ਮੈਂ ਕਿਸੇ ਨਾਲ ਹੱਲ ਨਾ ਉਹਦੇ ਕੋਲ ਗੱਲ ਕਰਦੀ ਮੈਂ, ਉਹ ਆਪੀ ਚੱਲ ਬੋਚ ਲੈਂਦਾ ਗੱਲ ਜਿੰਨੀ ਕੁ ਬੋਚਦੀ ਉਹ ਤਾਂ। ਚਲੋ ਹੁਣ ਮੈਂ ਹੁਣ ਭਰਾ ਮੈਂ ਤਾਂ ਤੈਨੂੰ ਇੱਕ ਹੱਲ ਦੱਸਦੀ ਹਾਂ, ਹੈ ਤਾਂ ਢਿੱਡ ਦਾ ਨਰਮ ਉਹ, ਦਿਲ ਦਾ ਤੈਨੂੰ ਵੀ ਪਤਾ।
ਚੱਲ ਬਸ ਭੈਣੇ ਮੇਰੇ ਤੋਂ ਬਹੁਤ ਗਲਤੀਆਂ ਹੋ ਗਈਆਂ, ਹੁਣ ਮਾਫ ਕਰ ਦੇ।
ਤੂੰ ਉਹਦੀ ਮਿੰਨਤਬਾੜੀ ਕਰ ਲੈ, ਵਿੱਚ ਭਾਈ ਮੈਂ
ਚੱਲ ਜਿਵੇਂ ਭੈਣੇ ਆਖੇਂਗੀ ਤੂੰ ਉਵੇਂ ਕਰ ਲੂੰ, ਪਰ ਮੈਨੂੰ ਇੱਕ ਵਾਰੀ ਬਚਾ ਲੈ, ਨਹੀਂ ਮੈਨੂੰ ਤਾਂ ਮਾਰ ਦੂ ਸਿਕੰਦਰ।
ਬੋਲ ਪਊਂਗੀ ਹਨਾ। ਮੈਂ ਵੀ ਬਈ ਉਹਦੇ ਨਾਲ ਵਿੱਚ ਬੋਲ ਪਊਂਗੀ, ਹੋਰ ਕੀ ਆ ਫਿਰ। ਭੈਣਾਂ ਤਾਂ ਫਿਰ ਵੀ ਭੈਣਾਂ ਦਾ ਢਿੱਡ ਮੱਚਦਾ ਹੁੰਦਾ ਭਰਾਵਾਂ ਤੇ, ਪਰ ਭਰਾਵਾਂ ਦਾ ਨਹੀਂ ਮੱਚਦਾ ਭੈਣਾਂ ਤੇ।
ਹਾਂ ਭੈਣੇ ਮੈਂ ਤਾਂ ਹੀ ਆਇਆ ਵੀ ਤੂੰ ਵੱਡੀ ਹੈ, ਸਿਆਣੀ ਹੈ, ਤਾਂ ਹੀ ਮੈਂ ਤੇਰੇ ਕੋਲ ਆਇਆ, ਮੈਨੂੰ ਤੂੰ ਹੀ ਬਚਾ ਸਕਦੀ ਹੈ।
ਹਾਏ ਹਾਏ, 2 ਦਿਨ ਕੀ ਪੇਕੇ ਚਲੀ ਗਈ, ਘਰ ਦਾ ਬੁਰਾ ਹਾਲ ਹੋਇਆ ਪਿਆ ਨੇਰੀਆਂ ਨਾਲ। ਉੱਤੋਂ ਸਿਕੰਦਰ ਨੇ ਮੈਨੂੰ ਫੋਨ ਤੱਕ ਵੀ ਨਹੀਂ ਕੀਤਾ ਵੀ ਮੈਂ ਕਿਵੇਂ ਆ ਕਿਵੇਂ ਨਾ। ਚੱਲ ਐਂ ਕਰਦੀ ਹਾਂ, ਸਫਾਈਆਂ ਤਾਂ ਮੈਂ ਫੇਰ ਹੀ ਕਰੂੰਗੀ, ਪਹਿਲਾਂ ਮੈਂ ਸਿਕੰਦਰ ਦਾ ਪਤਾ ਲੈਂਦੀ ਹਾਂ। ਵੀ ਲੋਕ ਤਾਂ ਪਿੰਡ ਦੇ ਵਿੱਚ ਇੰਨੀਆਂ ਇੰਨੀਆਂ ਗੱਲਾਂ ਕਰਦੇ ਆ ਵੀ ਸਿਕੰਦਰ ਨੇ ਤਾਂ ਉਹਨਾਂ ਦਾ ਕਤਲ ਕਰਤਾ, ਸਾਰੇ ਕਤਲ ਦੇ ਨਾਮ ਨਾਲ ਜਾਣਦੇ ਆ। ਹੁਣ ਮੈਂ ਤਾਂ ਪਿੰਡ ਦੇ ਵਿੱਚ ਵੀ ਨਹੀਂ ਲੰਘ ਸਕਦੀ। ਕਿਹਨੂੰ ਕਹਾਂ ਰਹਿੰਦਾ ਖੁੰਦਾ। ਉੱਤੋਂ ਮੇਰੀ ਭਰਜਾਈ ਆ, ਉਹ ਵੀ ਹੁਣ ਤਾਂ ਮੈਨੂੰ ਤਾਨੇ ਮਾਰਨ ਲੱਗ ਗਈ, ਕਹਿੰਦੀ ਨਾ ਭਾਈ ਅਸੀਂ ਨਹੀਂ ਤੈਨੂੰ ਇੱਥੇ ਰੱਖ ਸਕਦੇ, ਤੇਰੇ ਘਰ ਵਾਲਾ ਤਾਂ ਕਾਤਲ ਆ।
ਚੱਲ ਬਈ, ਉਹ ਤਾਂ ਉਹਨਾਂ ਮੂਹਰੇ ਮੇਰਾ ਕੀ ਜ਼ੋਰ ਚੱਲਦਾ। ਹੁਣ ਮੈਂ ਵਿਆਹੀ ਗਈ, ਹੁਣ ਤਾਂ ਮੇਰਾ ਹੀ ਘਰ-ਬਾਰ ਆ। ਨਾਲੇ ਭਰਜਾਈਆਂ ਭਰਜਾਈਆਂ ਕਦੇ ਵੀ ਨਣਦਾਂ ਦਾ ਸਾਥ ਨਹੀਂ ਦਿੰਦੀਆਂ ਹੁੰਦੀਆਂ। ਹਜੇ ਤਾਂ ਮੈਂ ਆਪਦੀ ਮਾਂ ਨੂੰ ਨਹੀਂ ਦੱਸਿਆ, ਜੇ ਮੈਂ ਆਪਦੀ ਮਾਂ ਨੂੰ ਦੱਸ ਦਿੰਦੀ, ਉਹ ਤਾਂ ਇਹ ਗੱਲ ਸੁਣ ਕੇ ਮਰ ਜਾਂਦੀ। ਮੇਰਾ ਕਿਹੜਾ ਜੀਅ ਲੱਗਦਾ ਉੱਥੇ, ਸਾਰਾ ਦਿਨ ਬਸ ਫਿਕਰਾਂ 'ਚ ਹੀ ਲੰਘ ਜਾਂਦਾ। ਹੁਣ ਐਂ ਕਰਦੀ ਹਾਂ, ਇੱਕ ਵਾਰ ਸਿਕੰਦਰ ਨੂੰ ਜਾ ਕੇ ਮਿਲਣਾ। ਮੈਨੂੰ ਲੱਗਦਾ ਸਰਪੰਚ ਦੇ ਘਰ ਹੀ ਹੋਊਗਾ। ਕਿਹਾ ਸੀ ਉਹਨਾਂ ਨੇ ਵੀ ਜਦੋਂ ਵੀ ਮੈਂ ਤੈਨੂੰ ਮਿਲੂੰਗਾ, ਸਰਪੰਚ ਦੇ ਘਰ ਹੀ ਮਿਲੂੰਗਾ। ਕਰਦੀ ਹਾਂ। ਜਿੰਦੇ ਤਾਂ ਮੈਂ ਆ ਕੇ ਖੋਲੂ, ਪਹਿਲਾਂ ਸਰਪੰਚ ਦੇ ਘਰੇ ਜਾ ਕੇ ਆਉਂਦੀ ਹਾਂ। ਇਹ ਕੁੜੀ ਕੌਣ?
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਤੁਸੀਂ ਕੌਣ?
ਮੈਂ ਸਰਪੰਚ ਦੀ ਕੁੜੀ ਹਾਂ।
ਸਰਪੰਚ ਦੀ ਕੁੜੀ?
ਹਾਂਜੀ।
ਤੁਸੀਂ ਸਾਡੇ ਘਰੇ ਕਿਵੇਂ ਆ ਗਏ ਅੱਜ?
ਮੈਂ ਤਾਂ ਜੀ ਆਪਦੇ ਪਿਓ ਦੀਆਂ ਕੀਤੀਆਂ ਗਲਤੀਆਂ ਦੀ ਭੀਖ ਮੰਗਣ ਆਈ ਹਾਂ।
ਭੀਖ ਮੰਗਣ ਆਈ ਹਾਂ, ਉਹ ਤਾਂ ਗੱਲ ਠੀਕ ਆ, ਪਰ ਪਹਿਲਾਂ ਤੁਸੀਂ ਕਿੱਥੇ ਸੀ ਜਦੋਂ ਸਾਡੇ ਗਰੀਬਾਂ ਨਾਲ ਧੱਕਾ ਹੁੰਦਾ ਸੀ?
ਅਸੀਂ ਤਾਂ ਜੀ ਬਾਹਰ ਪੜ੍ਹਦੀਆਂ ਸੀ, ਜਦੋਂ ਅਸੀਂ ਖਬਰਾਂ 'ਚ ਵੇਖਿਆ ਸਾਨੂੰ ਫਿਰ ਪਤਾ ਲੱਗਿਆ ਵੀ ਸਿਕੰਦਰ ਨੇ ਮੈਂਬਰ ਨੂੰ ਤਾਂ ਮਾਰਤਾ, ਹੁਣ ਸਰਪੰਚ ਦੀ ਵਾਰੀ ਹੈ।
ਹਾਂ, ਸਾਰੇ ਦੂਰ ਦੂਰ ਤੱਕ ਚਰਚੇ ਆ ਹੁਣ। ਸਹੀ ਕੀਤਾ। ਵੈਸੇ ਅੱਜ ਤੱਕ ਮੈਂ ਸਿਕੰਦਰ ਨੂੰ ਕਦੇ ਨਹੀਂ ਸੀ ਕਿਹਾ ਵੀ ਤੁਸੀਂ ਆਹ ਕੰਮ ਕਰੋ, ਪਰ ਅੱਜ ਮੈਨੂੰ ਮਜਬੂਰਨ ਉਹਨਾਂ ਦਾ ਸਾਥ ਦੇਣਾ ਪਿਆ। ਮੈਂ ਉਹਨਾਂ ਨੂੰ ਕਿਹਾ, ਜਿਨ੍ਹਾਂ ਨੇ ਅੱਜ ਆਪਣੇ ਨਾਲ ਧੱਕਾ ਕੀਤਾ ਉਹਨਾਂ ਨੂੰ ਖਤਮ ਕਰ ਦੇ, ਤਾਂ ਉਹਨਾਂ ਨੇ ਇਹ ਕਦਮ ਚੱਕਿਆ। ਸਾਡੀ ਗਰੀਬਾਂ ਦੀ ਇੱਥੇ ਕੋਈ ਨਹੀਂ ਸੁਣਦਾ। ਅਸੀਂ ਕਿਹਦੇ ਕਿਹਦੇ ਵੀ ਤਰਲੇ ਕੀਤੇ, ਤੇਰੇ ਡੈਡੀ ਕੋਲੇ ਗਏ ਵੀ ਚਾਚਾ ਜੀ, ਨਾਲੇ ਆਪਣਾ ਕੀ ਦੂਰ ਦੀ ਸੀ, ਦੂਰ ਦਾ ਰਿਸ਼ਤਾ ਸੀ, ਨੇੜੇ ਤਾਂ ਰਹਿੰਦੇ ਸੀ, ਪਰ ਚਾਚਾ ਜੀ ਨੇ ਸਾਡੇ ਨਾਲ ਬਹੁਤ ਧੱਕਾ ਕੀਤਾ, ਉਹ ਵੀ ਮੈਂਬਰ ਨਾਲ ਰਲ ਕੇ।
ਭਾਬੀ, ਤੁਸੀਂ ਕੀ ਨਹੀਂ ਕਰ ਸਕਦੇ? ਤੁਹਾਡੇ ਤਾਂ ਦੂਰ ਦੂਰ ਤੱਕ ਚਰਚੇ ਆ, ਤੁਸੀਂ ਤਾਂ ਸਿਕੰਦਰ ਵੀਰ ਨੂੰ ਮਨਾ ਸਕਦੇ ਹੋਗੇ।
ਹਾਂ, ਮੈਂ ਮਨਾ ਸਕਦੀ ਹਾਂ, ਪਰ ਮੈਂ ਵੀ ਬਹੁਤ ਅੱਕੀ ਪਈ ਹਾਂ। ਚਾਚਾ ਜੀ ਨੇ ਇੱਕ ਵਾਰ ਵੀ ਨਹੀਂ ਸਾਡੇ ਬਾਰੇ ਸੋਚਿਆ। ਇੱਕ ਵਾਰ ਤਾਂ ਸਾਡਾ ਸਾਥ ਦੇ ਦਿੰਦੇ, ਇੱਕ ਵਾਰ ਤਾਂ ਸਾਡੇ ਘਰੇ ਆ ਕੇ ਉੱਤੋਂ ਪੁੱਤ ਪੁੱਤ ਕਰਦੇ ਰਹੇ। ਨਾਲੇ ਅਸੀਂ ਪੈਸੇ ਵਾਪਸ ਕੀਤੇ ਤੇ ਨਾਲੇ ਤੁਹਾਡੇ ਘਰ ਦਾ ਕੰਮ ਕਰਦਾ ਰਿਹਾ। ਕਿਉਂ? ਕਿਉਂਕਿ ਅਸੀਂ ਗਰੀਬ ਸੀ।
ਹਾਂ ਭਾਬੀ, ਮੈਨੂੰ ਪਤਾ ਮੇਰੇ ਪਿਓ ਨੇ ਬਹੁਤ ਹੀ ਘਟੀਆ ਹਰਕਤ ਕੀਤੀ ਹੈ, ਪਰ ਫਿਰ ਵੀ ਸਾਡੀ ਜ਼ਿੰਦਗੀ ਤੁਹਾਡੇ ਹੱਥ ਆ।
ਚਲ ਕੋਈ ਨਾ ਪੁੱਤ, ਮੈਂ ਨਹੀਂ ਚਾਹੁੰਦੀ ਤੁਸੀਂ ਵੀ ਕਿਸੇ ਦੀਆਂ ਧੀਆਂ, ਫਿਰ ਵੀ ਮੇਰੀਆਂ ਧੀਆਂ ਵਰਗੀਆਂ। ਕੋਈ ਗੱਲ ਨਹੀਂ, ਇੱਕ ਵਾਰ ਮੈਂ ਸਿਕੰਦਰ ਨਾਲ ਗੱਲ ਕਰਦੀ ਹਾਂ, ਕੀ ਕਹਿੰਦੇ ਆ। ਫਿਕਰ ਨਾ ਕਰ, ਫਿਰ ਵੀ ਮੈਂ ਤੁਹਾਡਾ ਸਾਥ ਜ਼ਰੂਰ ਦਊਂਗੀ, ਪਰ ਇਹ ਨਾ ਹੋਵੇ ਤੁਹਾਡਾ ਸਾਥ ਦੇ ਦਈਏ, ਕੱਲ੍ਹ ਨੂੰ ਤੁਹਾਡਾ ਪਿਓ ਫਿਰ ਕੋਈ ਗਲਤ ਹਰਕਤ ਕਰਨ ਨੂੰ ਇੱਕ ਵਾਰ ਸਮਝਾ ਲਿਓ, ਠੀਕ ਆ? ਵੀ ਸਾਨੂੰ ਉਦੋਂ ਬਾਅਦ 'ਚ ਕੁਛ ਵੀ ਨਹੀਂ ਚਾਹੀਦਾ। ਪਹਿਲੀ ਗੱਲ ਤਾਂ ਜੇ ਉਹਨੇ ਗਲਤੀ ਕੀਤੀ ਆ, ਇਸ ਪਿੰਡ ਵਿੱਚ ਹੀ ਨਹੀਂ ਚਾਹੀਦਾ ਉਹ।
ਹਾਂਜੀ, ਤੁਸੀਂ ਜਿਵੇਂ ਕਹੋਗੇ ਅਸੀਂ ਤੁਹਾਡੇ ਨਾਲ ਆਂਗੇ। ਅਸੀਂ ਆਪਦੇ ਪਿਓ ਨੂੰ ਲੈ ਕੇ ਇਸ ਪਿੰਡ 'ਚ ਚੱਲੇ। ਪਰ ਭਾਬੀ, ਤੁਸੀਂ ਮੇਰੇ ਪਿਓ ਦੀ ਜਾਨ ਬਖਸ਼ ਦਿਓ।
ਹਾਂ ਧੀਏ, ਕੋਈ ਗੱਲ ਨਹੀਂ, ਇਹ ਮੇਰਾ ਤੇਰੇ ਨਾਲ ਵਾਅਦਾ ਰਹਿ ਗਿਆ। ਤੇਰੇ ਪਿਓ ਨੂੰ ਕੁਝ ਨਹੀਂ ਹੁੰਦਾ, ਪਰ ਉਹ ਮਾਫੀ ਦੇ ਲਾਇਕ ਤਾਂ ਹੈ ਨਹੀਂ ਸੀ, ਫਿਰ ਵੀ ਮੈਂ ਸਿਕੰਦਰ ਨੂੰ ਕਹਿ ਕੇ ਮਾਫ ਕਰਵਾ ਦੂੰਗੀ। ਪਰ ਇੱਕ ਗੱਲ ਦਾ ਧਿਆਨ ਰੱਖਿਓ ਤੁਸੀਂ, ਇਹ ਪਿੰਡ ਵਿੱਚ ਤੇਰਾ ਪਿਓ ਨਹੀਂ ਦਿਖਣਾ ਚਾਹੀਦਾ। ਕਿਉਂ ਜੇ ਇੱਥੇ ਰਹੂਗਾ ਤਾਂ ਸਦਾ ਇਹਨਾਂ ਦੀਆਂ ਅੱਖਾਂ ਦੇ ਵਿੱਚ ਰੜਕਦਾ ਰਹਿਣਗੇ। ਤਾਂ ਕਰਕੇ ਤੁਸੀਂ ਆਪਣੇ ਪਿਓ ਨੂੰ ਕਿਤੇ ਦੂਰ ਲੈ ਕੇ ਚਲੇ ਜਾਓ।
ਠੀਕ ਆ, ਸ਼ੁਕਰੀਆ ਭਾਬੀ ਜੀ।
ਠੀਕ ਹੈ। ਲੈ, ਮੈਂ ਕੁੜੀ ਨਾਲ ਇੱਕ ਵਾਅਦਾ ਤਾਂ ਕਰ ਲਿਆ, ਮੈਨੂੰ ਵੀ ਇਹ ਕੁੜੀ ਤੇ ਤਰਸ ਆ ਗਿਆ। ਫਿਰ ਵੀ ਦੋ ਧੀਆਂ ਨੇ, ਮੇਰੀਆਂ ਧੀਆਂ ਵਰਗੀਆਂ ਨੇ, ਇਹ ਕਿੱਧਰ ਜਾਣਗੀਆਂ? ਕੱਲ੍ਹ ਨੂੰ ਇਹਨਾਂ ਦੇ ਪਿਓ ਨੂੰ ਕੁਝ ਹੋ ਗਿਆ। ਪਰ ਹੁਣ ਮੈਂ ਸਿਕੰਦਰ ਨੂੰ ਕਿਵੇਂ ਮਨਾਊਂ? ਚਲ ਦੇਖਦੀ ਹਾਂ, ਉਹਨਾਂ ਕੋਲੇ ਜਾ ਕੇ ਗੱਲ ਕਰਦੀ ਹਾਂ ਵੀ ਕੁਝ ਨਹੀਂ ਹੁੰਦਾ, ਜੋ ਕੁਝ ਹੋ ਗਿਆ ਠੀਕ ਆ, ਇਹਨਾਂ ਨੂੰ ਮਾਫ ਕਰ ਦਿਓ ਚਾਚਾ ਜੀ ਨੂੰ।
ਚੰਗਾ ਵੀਰੇ, ਤੂੰ ਇੱਥੇ ਹੀ ਬੈਠਾ ਰਹਿਣਾ ਤੇ ਮੈਂ ਤੇਰੇ ਬਾਈ ਨਾਲ ਗੱਲ ਕਰਦੇ ਆ, ਕੋਈ ਹੱਲ ਕਰਦੇ ਆ, ਦੇਖਦੇ ਆ ਕੀ ਬਣਦਾ ਤੇਰਾ।
ਬਸ ਭੈਣੇ।
ਤੇ ਕੋਸ਼ਿਸ਼ ਆਪਣੀ ਇਹੀ ਰਹੂਗੀ ਵੀ ਆਪਾਂ ਸਿਕੰਦਰ ਦੀ ਮਿੰਨਤ ਬਾੜੀ ਕਰ ਲਈਏ, ਜਿਵੇਂ ਮਰਜ਼ੀ ਹੱਲ ਹੋਇਆ ਤੇਰਾ ਹੱਲ ਕਰਾਂਗੇ।
ਬਸ ਭੈਣੇ, ਭੈਣੇ ਤੂੰ ਸਿਆਣੀ ਹੈ, ਬਸ ਜਿਵੇਂ ਮਰਜ਼ੀ ਕਰ, ਇਹਨੂੰ ਬਚਾ ਤੇਰੇ ਭਰਾ ਨੂੰ।
ਹਾਂ, ਕੋਈ ਨਹੀਂ, ਮੈਂ ਤੇਰੇ ਬਾਈ ਨਾਲ ਗੱਲ ਕਰ,
ਮੈਥੋਂ ਬਹੁਤ ਗਲਤੀਆਂ ਹੋ ਗਈਆਂ, ਜਿਵੇਂ ਮਰਜ਼ੀ ਕਰ।
ਚੱਲ ਤੇਰੇ ਬਾਈ ਨਾਲ ਗੱਲ ਕਰਕੇ ਦੇਖਦੀ ਹਾਂ।
ਹੁਣ ਭੈਣ ਨੇ ਸਹਾਰਾ ਤਾਂ ਦਵਾਇਆ ਹੈਗਾ, ਭੈਣ ਤਾਂ ਅਕਸਰ ਭੈਣ ਹੀ ਹੁੰਦੀ ਹੈ ਭਰਾ ਦੀ, ਪਰ ਮੈਥੋਂ ਵੀ ਬਹੁਤ ਗਲਤੀਆਂ ਹੋਈਆਂ। ਉਦੋਂ ਮੈਂ ਸਰਪੰਚੀ ਦੇ ਨਸ਼ੇ 'ਚ, ਸਰਪੰਚੀ ਦੇ ਆਕੜ 'ਚ ਮੈਂ ਭਣੋਈਏ ਤੋਂ ਮਾਫੀ ਮੰਗਾਈ, ਮੈਥੋਂ ਬਹੁਤ ਵੱਡੀ ਗਲਤੀ ਹੋਈ ਹੈ। ਪਰ ਫਿਰ ਵੀ ਭੈਣ ਤਾਂ ਭੈਣ ਹੀ ਹੁੰਦੀ ਹੈ, ਮੈਨੂੰ ਸ਼ੱਕ ਪੂਰਾ ਪਤਾ ਕਿ ਭੈਣ ਬਚਾਊਗੀ।
ਅੱਛਾ, ਇਹ ਕਿਵੇਂ ਆ ਗਿਆ ਸਾਲਾ? ਹੁਣ ਪਤਾ ਲੱਗਦਾ ਇਹਦਾ ਕਿਵੇਂ ਆਇਆ। ਉਹ ਸਾਲਾ ਸਰਪੰਚੀ ਦੇ ਨਸ਼ੇ 'ਚ ਹੀ ਤੁਰਿਆ ਫਿਰਦਾ ਸੀ। ਸਿਕੰਦਰ ਦਾ ਨੰਬਰ ਲੱਗਿਆ ਕਿਸੇ ਤੋਂ। ਉਹ ਸਾਲੇ ਨੇ ਆਪਣੇ ਨਾਲ ਬਹੁਤ ਭੈੜੀ ਕਰੀ ਸੀ। ਹੁਣ ਦੱਸਦੇ ਉਹਨੂੰ ਬੰਦਾ ਕੀ ਚੀਜ਼ ਹੁੰਦੀ। ਹੁਣ ਕਰਦੇ ਹਾਂ ਗੱਲ ਇਹਦੇ ਨਾਲ।
ਨਾ। ਅੱਛਾ, ਤੂੰ ਕਿਵੇਂ?
ਬਸ ਮੈਂ ਤਾਂ ਆ ਗਈ, ਮੇਰਾ ਤਾਂ ਉੱਥੇ ਜੀ ਨਹੀਂ। ਤੁਹਾਨੂੰ ਨਹੀਂ ਪਤਾ ਜੀ ਮੈਨੂੰ ਕੀ ਕੀ ਤਾਨੇ ਵੱਜਦੇ ਆ।
ਹੁਣ ਉਹ ਕੀ ਤਾਨੇ ਮਾਰਦੇ ਆ?
ਮੈਨੂੰ ਪਤਾ ਕੀ ਕਹਿੰਦੀ ਆ, ਕਹਿੰਦੀ ਤੂੰ ਕਾਤਲ ਦੇ ਘਰ ਵਾਲੀ ਆ, ਤੇਰਾ ਇਸ ਘਰ ਦੇ ਵਿੱਚ ਕੋਈ ਹੱਕ ਨਹੀਂ, ਤੂੰ ਇਸ ਸਾਡੇ ਘਰ ਦੇ ਵਿੱਚੋਂ ਚਲੀ ਜਾ, ਤੂੰ ਆਪਦੇ ਬੰਦੇ ਕੋਲੇ ਜਾ।
ਹੁਣ ਕਿਹਾ ਸੀ ਕਿਹੜਾ ਸ਼ੌਂਕ ਤੋਂ ਇਹ ਕੰਮ ਕਰਿਆ, ਮਜਬੂਰੀ 'ਚ ਕਰਿਆ।
ਅਕਸਰ ਤੂੰ ਤਾਂ ਉਹਨਾਂ ਦੀ ਧੀ ਸੀ, ਤੇਰਾ ਤਾਂ ਉਹਨਾਂ ਨੇ ਸਾਥ ਦੇਣਾ ਹੀ ਸੀ।
ਨਹੀਂ ਜੀ, ਮੇਰਾ ਕੋਈ ਸਾਥ ਨਹੀਂ ਦਿੰਦਾ। ਨਾਲੇ ਤੁਹਾਨੂੰ ਤਾਂ ਭਰਜਾਈ ਦਾ ਪਤਾ, ਤੇ ਰਹੀ ਗੱਲ ਮਾਂ ਦੀ, ਮਾਂ ਨੂੰ ਤਾਂ ਮੈਂ ਇਹ ਗੱਲ ਦੱਸੀ ਨਹੀਂ। ਮੈਨੂੰ ਐ ਸੀ ਜੇ ਮਾਂ ਨੂੰ ਇਹ ਗੱਲ ਦਾ ਪਤਾ ਲੱਗ ਗਈ, ਉਹ ਤਾਂ ਜਿਉਂਦੇ ਜੀ ਮਰ ਜੂਗੀ। ਬਸ ਮੈਂ ਤਾਂ 2 ਦਿਨ ਮੈਨੂੰ ਪਤਾ ਵੀ ਮੈਂ ਕਿਵੇਂ ਕੱਢਿਆ। ਮੈਂ ਤਾਂ ਹੁਣ ਉੱਥੋਂ ਇਹ ਸੋਚ ਕੇ ਚੱਲੀ ਸੀ ਵੀ ਜ਼ਿੰਦਗੀ 'ਚ ਕਦੇ ਆਪਣੇ ਪੇਕੇ ਪਿੰਡ ਨਹੀਂ ਜਾਂਦੀ। ਮੇਰਾ ਇਹੀ ਸਾਰਾ ਕੁਛ ਹੈ, ਇਹੀ ਘਰ-ਬਾਰ ਆ ਤੇਰਾ, ਬਸ ਮੈਂ ਸਾਥ ਦੇਵਾਂਗੀ, ਚਾਹੇ ਮੈਨੂੰ ਕੁਛ ਮਰਜ਼ੀ ਕਰਨਾ ਪਵੇ।
ਉਹ ਤਾਂ ਗੱਲ ਠੀਕ ਹੈ। ਚੱਲ ਕੋਈ ਗੱਲ ਨਹੀਂ, ਫਿਰ ਤੂੰ ਆਪਦਾ ਧਿਆਨ ਰੱਖੀ।
ਧਿਆਨ ਹੀ ਹੈ ਜੀ, ਮੈਂ ਤਾਂ ਤੁਹਾਡੇ ਕੋਲੇ ਤਾਂ ਆਈ ਸੀ। ਹਜੇ ਤਾਂ ਮੈਂ ਆ ਕੇ ਜਿੰਦੇ ਕੁੰਡੇ ਵੀ ਨਹੀਂ ਸੀ ਖੋਲੇ, ਤੇ ਮੈਂ ਤਾਂ ਜਦੋਂ ਨੂੰ ਮੈਂ ਤੁਹਾਡੇ ਕੋਲੇ ਆਉਣ ਲੱਗੀ ਤੇ ਉਦੋਂ ਨੂੰ ਸਰਪੰਚ ਦੀ ਕੁੜੀ ਆ ਗਈ ਆਪਣੇ ਘਰੇ।
ਸਰਪੰਚ ਦੀ ਕੁੜੀ?
ਹਾਂ।
ਉਹ ਕੀ ਲੈਣ ਆਈ ਸੀ?
ਬਸ ਹੁਣ ਕੀ ਲੈਣ ਆਈ ਸੀ, ਤੁਹਾਨੂੰ ਵੀ ਪਤਾ ਅੱਜ ਉਹਦੇ ਪਿਓ ਦੇ ਜਾਨ ਨੂੰ ਖਤਰਾ ਨਾ, ਤਾਂ ਕਰਕੇ ਆਈ ਸੀ। ਮੇਰੇ ਮਿੰਨਤ ਤਰਲੇ ਕਰਦੀ ਸੀ, ਕਹਿੰਦੀ ਭਾਬੀ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਮੇਰੇ ਪਿਓ ਨੂੰ ਬਖਸ਼ ਦਿਓ।
ਕਹਦੇ ਹੁਣ ਕੋਈ ਫਾਇਦਾ ਨਹੀਂ ਮਿੰਨਤ ਤਰਲੇ ਕਰਨ ਦਾ। ਉਦੋਂ ਤੁਹਾਨੂੰ ਦੱਸਿਆ ਨਹੀਂ ਕਹਦੇ ਸਾਨੂੰ ਪੈਰ ਪੈਰ ਤੇ ਇਹਨਾਂ ਨੇ ਇੱਕ ਇੱਕ ਮਿੰਟ ਬਾਅਦ ਜਲੀਲ ਕਰਿਆ, ਉਦੋਂ ਤੁਸੀਂ ਕਿੱਥੇ ਸੀ?
ਸਾਰਾ ਕੁਝ ਕਿਹਾ ਸੀ ਜੀ, ਮੈਂ ਕਿਹਾ ਸੀ ਵੀ ਜਦੋਂ ਸਾਡੇ ਨਾਲ ਧੱਕਾ ਹੁੰਦਾ ਸੀ ਹੈਂ, ਤੇ ਜਦੋਂ ਸਾਡੇ ਇੰਨਾ ਕੁਝ ਕਰਿਆ ਚਾਚਾ ਜੀ ਨੇ ਮੈਂਬਰ ਨਾਲ ਰਲ ਕੇ, ਤੇ ਉਦੋਂ ਤੁਸੀਂ ਕਿੱਥੇ ਸੀ? ਕਹਿੰਦੀ ਭਾਬੀ ਅਸੀਂ ਉਦੋਂ ਚੰਡੀਗੜ੍ਹ ਪੜ੍ਹਦੀਆਂ ਸੀ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ। ਮੈਂ ਕਿਹਾ ਹੁਣ ਫਿਰ ਜਦੋਂ ਤੁਹਾਡੇ ਪਿਓ ਤੇ ਆ ਲੱਗੀ ਤੇ ਹੁਣ ਤੁਹਾਨੂੰ ਪਤਾ ਲੱਗ ਗਿਆ। ਕਹਿੰਦੀ ਜਦੋਂ ਅਸੀਂ ਅਖਬਾਰ 'ਚ ਖਬਰਾਂ ਸੁਣੀਆਂ, ਚਰਚੇ ਸੁਣੇ, ਤੇ ਸਾਨੂੰ ਤਾਂ ਫੇਰ ਪਤਾ ਲੱਗਿਆ। ਮੈਂ ਤਾਂ ਬਸ ਆਪਦੇ ਪਿਓ ਦੀ ਭੀਖ ਮੰਗਣ ਆਈ ਹਾਂ ਤੁਹਾਡੇ ਕੋਲ।
ਹੁਣ ਕਹਦੇ ਕੋਈ ਫਾਇਦਾ ਨਹੀਂ। ਤੇਰਾ ਪਿਓ ਕਹਦੇ ਇੰਨਾ ਘਟੀਆ, ਇੰਨਾ ਘਟੀਆ, ਉਹਨੂੰ ਤਾਂ ਇੱਕ ਮਿੰਟ ਵੀ ਨਾ ਜਾਣ ਦੇਵਾਂ ਮੈਂ, ਪਰ ਉਹ ਮੇਰੇ ਮੱਥੇ ਨਹੀਂ ਲੱਗਦਾ।
ਉਹ ਤਾਂ ਗੱਲ ਠੀਕ ਆ, ਤੁਹਾਡਾ ਗੁੱਸਾ ਵੀ ਜਾਇਜ਼ ਆ, ਪਰ ਕੀ ਕਰਾਂ, ਮੈਂ ਵੀ ਇੱਕ ਮਾਂ ਗੀ। ਮਾਂ ਦਾ ਤਾਂ ਦਿਲ ਉਹਦੀ ਪਿਘਲ ਜਾਂਦਾ, ਮੋਮ ਵਰਗਾ ਹੁੰਦਾ। ਜਦੋਂ ਜਵਾਕੜੀ ਨੇ ਮੇਰੇ ਮੂਹਰੇ ਤਰਲੇ ਕੀਤੇ, ਹੱਥ ਬੰਨ੍ਹਦੀ ਸੀ, ਮੈਨੂੰ ਆਪਣੀ ਧੀ ਯਾਦ ਆ ਜਾਂਦੀ ਆ ਵੀ ਮੇਰੀ ਵੀ ਇੱਕ ਧੀ ਆ। ਮੈਂ ਨਹੀਂ ਚਾਹੁੰਦੀ ਵੀ ਮੈਂ ਅੱਜ ਆਪਦੀ ਧੀ ਨੂੰ ਜਵਾਬ ਦੇਵਾਂ। ਕਹਿੰਦੀ ਭਾਬੀ ਤੇਰੇ ਹੱਥ ਵੱਸ ਆ, ਹੁਣ ਤੂੰ ਹੀ ਬਾਈ ਨੂੰ ਸਮਝਾ ਸਕਦੀ ਆ। ਮੈਂ ਕਿਹਾ ਚੱਲ ਕੋਈ ਨਾ ਭਾਈ, ਇੱਕ ਵਾਰ ਮੈਂ ਗੱਲ ਕਰਕੇ ਦੇਖਦੀ ਆ।
ਕੀ ਗੱਲ ਕਰਨੀ ਹੈ, ਤੈਨੂੰ ਤਾਂ ਪਤਾ ਨਾ, ਉਹਨੂੰ ਤਾਂ ਨਹੀਂ ਪਤਾ, ਤੈਨੂੰ ਪਤਾ ਨਾ ਇਹਨਾਂ ਨੇ ਆਪਣਾ ਕੀ ਹਾਲ ਕਰਿਆ, ਘਰ ਤੱਕ ਬਕਾਤਾ ਇਹਨਾਂ ਨੇ, ਘਰ ਤੱਕ।
ਮੈਨੂੰ ਪਤਾ ਜੀ, ਸਾਰਾ ਕੁਝ ਪਤਾ, ਮੈਂ ਕਿਹੜਾ ਭੁੱਲ ਸਕਦੀ ਆ। ਮੈਨੂੰ ਪਤਾ ਇੱਕ ਇੱਕ ਮਿੰਟ, ਇੱਕ ਇੱਕ ਪਲ ਕਿਵੇਂ ਕੱਢਦੀ ਸੀ। ਰਾਤਾਂ ਨੂੰ ਵੀ ਨੀਂਦ ਨਹੀਂ ਸੀ ਆਉਂਦੀ, ਸਾਰੀ ਰਾਤ ਜਾਗ ਜਾਗ ਕੇ ਕੱਢਦੀ ਸੀ। ਉੱਤੋਂ ਜਦੋਂ ਤੁਸੀਂ ਵੀ ਘਰੋਂ ਭੱਜੇ ਹੋ, ਮੈਨੂੰ ਪਤਾ ਕਿਵੇਂ ਮੈਂ ਰਹਿੰਦੀ ਸੀਗੀ। ਪਰ ਹੁਣ ਕੀ ਕਰਾਂ, ਮਜਬੂਰ ਆ ਮੈਂ ਵੀ। ਜਵਾਕੜੀ ਦੇ ਮਿੰਨਤਾਂ ਤਰਲੇ ਕਰਦੀ ਮੈਥੋਂ ਝੱਲੀ ਨਹੀਂ ਗਈ।
ਹੁਣ ਤੂੰ ਚਾਹੁੰਦੀ ਕੀ ਹੈ?
ਬਸ ਮੈਂ ਤਾਂ ਹੀ ਚਾਹੁੰਦੀ ਹਾਂ ਜੀ, ਜਿਹੜਾ ਕੁਛ ਹੋ ਗਿਆ ਠੀਕ ਆ, ਪਰ ਜਿਹਦੇ ਨਾਲ ਹੋਣੀ ਚਾਹੀਦੀ ਸੀ ਉਹਦੇ ਨਾਲ ਹੋ ਗਈ। ਮੈਂਬਰ ਦਾ ਇਹੀ ਹਾਲ ਹੋਣਾ ਚਾਹੀਦਾ ਸੀ, ਉਹ ਹੋ ਗਿਆ। ਪਰ ਚਲੋ ਮੰਨਦੇ ਹਾਂ ਚਾਚਾ ਜੀ ਦਾ ਕਸੂਰ ਆ, ਉਹਨਾਂ ਨੇ ਆਪਣਾ ਗਰੀਬਾਂ ਨਾਲ ਧੱਕਾ ਕੀਤਾ, ਪਰ ਉਹਨਾਂ ਨੂੰ ਇਹ ਕੁਛ ਕਰਨਾ ਨਹੀਂ ਸੀ ਚਾਹੀਦਾ। ਉਹ ਮੈਂ ਤਾਂ ਹੁਣ ਇਹੀ ਕਹਿੰਦੀ ਹਾਂ, ਬਸ ਛੱਡ ਦਿਓ ਚਾਚਾ ਜੀ ਨੂੰ, ਛੱਡ ਦਿਓ।
ਮੇਰੀ ਗੱਲ ਸੁਣ। ਇੱਕ ਪਾਸੇ ਉਹਦੀ ਕੁੜੀ ਆ, ਇੱਕ ਪਾਸੇ ਆਪਣੇ ਵਰਗੇ ਹਜ਼ਾਰਾਂ ਲੋਕ ਆ। ਹੁਣ ਤੂੰ ਦੇਖ ਲੈ ਵੀ ਉਹ ਕੁੜੀ ਵਾਸਤੇ ਸੋਚਣਾ ਕਿ ਉਹ ਲੋਕਾਂ ਵਾਸਤੇ ਸੋਚਣਾ ਜਿਹੜੇ ਗਾਂਹ ਨੂੰ ਇਹ ਚੀਜ਼ਾਂ ਦਾ ਸ਼ਿਕਾਰ ਹੋਣਗੇ। ਇਹ ਐਡੀ ਕੁੱਤੇ ਦੀ ਪੂਛ ਆ, ਇਹ ਨਹੀਂ ਸਿੱਧੀ ਹੁੰਦੀ।
ਮੈਂ ਮੰਨਦੀ ਹਾਂ ਜੀ,
ਉਹ ਜਵਾਕਾਂ ਨੂੰ ਨਹੀਂ ਪਤਾ।
ਜਵਾਕਾਂ ਨੂੰ ਨਹੀਂ ਪਤਾ ਜੀ, ਮੈਂ ਸਮਝਦੀ ਹਾਂ, ਪਰ ਉਹਨੇ ਇੱਕੋ ਗੱਲ ਵੀ ਕਹਿਤੀ, ਕਹਿੰਦੀ ਭਾਬੀ ਮੈਂ ਆਵਦੇ ਪਿਓ ਨੂੰ ਇੱਥੋਂ ਲੈ ਕੇ ਚਲੀ ਜਾਊਂ, ਰਹਿੰਦਾ ਖੁੰਦਾ। ਮੈਨੂੰ ਜਵਾਕੜੀ ਤੇ ਉਦੋਂ ਤਰਸ ਆਇਆ ਜਦੋਂ ਕਹਿੰਦੀ ਵੀ ਮੇਰਾ ਭਰਾ ਨਸ਼ਿਆਂ 'ਚ ਪੈ ਗਿਆ, ਮਾਂ ਮੇਰੀ ਬਾਹਰ ਆ, ਜੇ ਮੇਰੇ ਪਿਓ ਨੂੰ ਕੁਝ ਹੋ ਗਿਆ ਤੇ ਸਾਡਾ ਕੀ ਬਣੂਗਾ, ਸਾਡੀ ਤਾਂ ਜ਼ਿੰਦਗੀ ਖਰਾਬ ਹੋ ਜਾਊਗੀ। ਮੈਂ ਨਹੀਂ ਚਾਹੁੰਦੀ ਵੀ ਉਹ ਦੋ ਧੀਆਂ ਦਾ ਬਾਪ ਦਾ ਸਿਰ ਤੋਂ ਤਾਂ ਸਾਇਆ ਉੱਠ ਜੇ।
ਹੁਣ ਕਹਿ ਤੇਰਾ ਵਿਆਹ ਅਸੀਂ ਕਰਦਾ, ਤੇਰੇ ਕੋਲ ਜ਼ਮੀਨ ਜਾਇਦਾਦ ਸਾਰਾ ਕੁਛ ਤੇਰੇ ਪਿਓ ਦਾ ਸਾਰਾ ਕੁਛ ਰਹਿ ਜੂਗਾ, ਅਸੀਂ ਇਹ ਚੋਂ ਕੁਛ ਨਹੀਂ ਲੈਣਾ। ਪਰ ਕਦੇ ਇਹੋ ਜਿਹੇ ਬੰਦੇ ਨੂੰ ਜਿਉਣ ਦਾ ਹੱਕ ਨਹੀਂ।
ਆਪਾਂ ਤਾਂ ਸਮਝਦੇ ਹਾਂ ਜੀ,
ਇਹੋ ਜਿਹਾ ਜੋ ਲੋਕਾਂ ਨੂੰ ਗਾਂਹ ਪਤਾ ਲੱਗੂਗਾ ਨਾ ਵੀ ਤੂੰ ਐਸ ਦੀ ਕੁੜੀ ਆ, ਤਾਂ ਤੇਰਾ ਕਦੇ ਰਿਸ਼ਤਾ ਵੀ ਨਹੀਂ ਲੈਣਾ ਕਿਸੇ ਨੇ।
ਉਹ ਤਾਂ ਗੱਲ ਸਮਝਦੇ ਹਾਂ ਜੀ, ਪਰ ਕੀ ਕਰੀਏ ਹੁਣ ਆਪਾਂ ਵੀ ਮਜਬੂਰ ਹਾਂ। ਬਸ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹਿਣੀ ਆ, ਅੱਜ ਤੱਕ ਤੁਸੀਂ ਮੇਰੀ ਕੋਈ ਗੱਲ ਨਹੀਂ ਟਾਲੀ, ਹੁਣ ਵੀ ਨਹੀਂ ਟਾਲਦੇ, ਪਰ ਕੁਛ ਨਹੀਂ ਹੁੰਦਾ, ਬਖਸ਼ ਦਿਓ। ਮੈਂ ਕਹਿ ਦੂੰਗੀ ਵੀ ਤੁਸੀਂ ਇੱਥੋਂ ਆਪਦੇ ਪਿਓ ਨੂੰ ਲੈ ਕੇ ਕਿਤੇ ਦੂਰ ਚਲੇ ਜਾਓ। ਕਹਿੰਦੀ ਭਾਬੀ ਅਸੀਂ ਤੁਹਾਨੂੰ ਪੈਸਾ ਟਕਾ ਜੋ ਤੁਹਾਨੂੰ ਕੁਛ ਚਾਹੀਦਾ ਉਹ ਅਸੀਂ ਦੇ ਦਾਂਗੇ, ਪਰ ਮੇਰੇ ਪਿਓ ਦੀ ਜਾਨ ਬਖਸ਼ ਦਿਓ।
ਅਸੀਂ ਤੇਰੇ ਪਿਓ ਵਾਂਗੂ ਕਦੇ ਹਰਾਮ ਦੀ ਕਮਾਈ ਨਹੀਂ ਖਾਂਦੇ, ਸਾਨੂੰ ਪੈਸੇ ਦੀ ਲੋੜ ਨਹੀਂ। ਪਰ ਮੈਂ ਇੱਕ ਵਾਰੀ ਤੈਨੂੰ ਫੇਰ ਕਹਿਣਾ ਵੀ ਤੂੰ ਸੋਚ ਲੈ ਚੰਗੀ ਤਰ੍ਹਾਂ। ਬਾਕੀ ਮੈਂ ਹਜੇ ਠੰਡੇ ਤਰੀਕੇ ਨਾਲ ਸੋਚੂੰਗਾ, ਕਿਉਂਕਿ ਹੁਣ ਤਾਂ ਮੈਂ ਤਲੀ ਤੇ ਧਰੀ ਹੋਈ ਆ, ਵਾਰੀ ਵਾਰੀ ਆਹ ਚੀਜ਼ ਦਿਨ ਨਹੀਂ ਆਉਂਦੇ ਹੁੰਦੇ। ਹੁਣ ਉਹਦੀ ਮੌਤ ਦਾ ਉਹਨੂੰ ਉਡੀਕ ਰਹੀ ਆ, ਮੈਨੂੰ ਕਰ ਲੈਣ ਦੇ ਕੰਮ।
ਬਾਕੀ ਤੁਹਾਡੀ ਮਰਜ਼ੀ ਹੈ ਜੀ, ਮੈਂ ਤਾਂ ਤੁਹਾਨੂੰ ਕਹਿਣਾ ਸੀ ਕਹਿ ਤਾ, ਅੱਗੇ ਜਿਵੇਂ ਤੁਸੀਂ ਕਹੋਗੇ। ਮੈਂ ਤਾਂ ਤੁਹਾਡੇ ਨਾਲ ਪਹਿਲਾਂ ਵੀ ਨਾਲ ਸੀ ਤੇ ਹੁਣ ਵੀ ਨਾਲ ਆ, ਪਰ ਫਿਰ ਵੀ ਇੱਕ ਵਾਰ ਜ਼ਰੂਰ ਸੋਚਿਓ, ਬਸ ਆਪਣੀ ਕੁੜੀ ਨੂੰ ਮੂਹਰੇ ਰੱਖ ਕੇ ਸੋਚਿਓ ਵੀ ਉਹ ਵੀ ਕਿਸੇ ਦੀਆਂ ਧੀਆਂ ਨੇ। ਮੈਨੂੰ ਪਤਾ ਮਾਂ ਬਾਪ ਤੋਂ ਬਿਨਾਂ ਰਹਿਣਾ ਕਿੰਨਾ ਔਖਾ, ਮੇਰੇ ਪਿਓ ਨਹੀਂ, ਮੈਨੂੰ ਪਤਾ ਆਪਦੇ ਪਿਓ ਦਾ ਦੁੱਖ।
ਪਰ ਜ਼ਰੂਰ ਸੋਚਿਓ। ਚਲ ਠੀਕ ਆ, ਮੈਂ ਹੁਣ ਚੱਲਦੀ ਆ।
ਚੱਲ ਤੂੰ ਜਾ, ਕੋਈ ਗੱਲ ਨਹੀਂ, ਮੈਂ ਦੱਸੂ ਤੈਨੂੰ।
ਆਪਦਾ ਧਿਆਨ ਰੱਖਿਓ। ਤੁਹਾਨੂੰ ਪਤਾ ਮੈਂ ਤਾਂ ਪਿੰਡ ਦੇ ਵਿੱਚੋਂ ਵੀ ਨਹੀਂ ਨਿਕਲ ਸਕਦੀ, ਲੋਕ ਕੋਈ ਮੈਨੂੰ ਚੰਗਾ ਕਹਿੰਦਾ, ਕੋਈ ਮਾੜਾ ਕਹਿੰਦਾ, ਪਰ ਆਪਦਾ ਧਿਆਨ ਜ਼ਰੂਰ ਰੱਖਿਓ। ਮੈਂ ਨਹੀਂ ਚਾਹੁੰਦੀ ਜੇ ਤੁਹਾਨੂੰ ਕੁਝ ਹੋ ਗਿਆ, ਮੇਰਾ ਇੱਥੇ ਕੋਈ ਨਹੀਂ ਹੈਗਾ ਤੁਹਾਡੇ ਤੋਂ ਬਿਨਾਂ। ਹੁਣ ਤਾਂ ਮੇਰੇ ਪੇਕੇ ਵੀ ਨਹੀਂ ਹੈਗੇ।
ਕੋਈ ਗੱਲ ਨੀ, ਤੂੰ ਜਾ ਹੁਣ, ਇੱਥੇ ਤੂੰ ਬਾਹਲਾ ਟਾਈਮ ਨਾ ਬੈਠ। ਕੋਈ ਗੱਲ ਨਹੀਂ, ਮੈਂ ਤੈਨੂੰ ਸੋਚ ਕੇ ਦੱਸੂਗਾ।
ਚਲ ਕੋਈ ਨਾ।
ਪਹਿਲੀ ਗੱਲ ਤਾਂ ਇਹ ਨਾ ਹੀ ਸਮਝ ਲੈ।
ਹਾਂ ਨਾ ਕਹੋ ਜੀ, ਹਾਂ ਕਦੋਂ ਬੋਲਦੇ ਹੋ? ਫਿਰ ਵੀ ਤੁਸੀਂ ਸੋਚਿਓ ਕੋਈ ਨਾ। ਹਜੇ ਮੈਨੂੰ ਪਤਾ ਤੁਹਾਨੂੰ ਗੁੱਸਾ ਗਾ, ਜਦੋਂ ਤੁਹਾਡਾ ਗੁੱਸਾ ਢੈਲਾ ਹੋ ਗਿਆ ਫਿਰ ਇੱਕ ਵਾਰ ਠੰਡੇ ਮਤੇ ਨਾਲ ਜ਼ਰੂਰ ਸੋਚ ਲਿਓ। ਚਲੋ ਹੁਣ ਮੈਂ ਚੱਲਦੀ ਹਾਂ, ਆਪਦਾ ਧਿਆਨ ਰੱਖਿਓ, ਠੀਕ ਆ?
ਕੋਈ ਗੱਲ ਨਹੀਂ, ਜਾ।
ਕੁਲਦੀਪ, ਹਾਂ ਉਹ ਯਾਰ ਸਿਕੰਦਰ ਦਾ ਨੰਬਰ ਤਾਂ ਦੇ ਯਾਰ, ਬਹੁਤ ਜਲਦੀ ਦੇ, ਬਸ 5-7 ਮਿੰਟਾਂ 'ਚ ਹੀ ਦੇਈ ਹੈ, ਬਹੁਤ ਜ਼ਰੂਰੀ ਕੰਮ ਹੈ। ਹਾਂ ਹਾਂ ਠੀਕ ਹੈ। ਹੁਣ ਪਤਾ ਲੱਗੂ ਤੈਨੂੰ ਪ੍ਰਾਹੁਣਾ ਕੀ ਚੀਜ਼ ਹੁੰਦੀ ਹੈ। ਸਾਲੇ ਨੇ ਬਹੁਤ ਤਪਾਏ ਸੀ।
ਤੁਹਾਨੂੰ ਨਹੀਂ ਪਤਾ ਜੀ, ਮੈਨੂੰ ਮੇਰੀ ਭਰਜਾਈ ਕਤਲ ਦੇ ਘਰ ਵਾਲੀ ਕਹਿੰਦੀ ਆ। ਬਾਕੀ ਆਪਣੀ ਵੀ ਇੱਕ ਧੀ ਆ, ਆਪਣੀ ਧੀ ਬਾਰੇ ਸੋਚੋ। ਉਹ ਮੇਰੇ ਪੇਕੇ ਪਿੰਡ ਰੁਲਦੀ ਫਿਰਦੀ ਆ, ਮੇਰੀ ਭਰਜਾਈ ਦੇ ਤਾਨੇ ਮਿਹਣੇ ਸਹਿੰਦੀ ਆ। ਮੈਂ ਨਹੀਂ ਚਾਹੁੰਦੀ ਇੱਕ ਧੀ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਜੇ। ਉਹ ਜਵਾਕੜੀ ਮੇਰੇ ਮੂਹਰੇ ਮਿੰਨਤ ਤਰਲੇ ਕਰਦੀ ਸੀ, ਹੱਥ ਜੋੜਦੀ ਸੀ, ਬਸ ਮੈਥੋਂ ਉਹਦੀਆਂ ਗੱਲਾਂ ਸਹਿਣ ਨਹੀਂ ਹੋਈਆਂ। ਮੈਨੂੰ ਆਪਣੀ ਧੀ ਮੂਹਰੇ ਯਾਦ ਆ ਜਾਂਦੀ ਆ। ਮੈਂ ਨਹੀਂ ਚਾਹੁੰਦੀ ਕਿਸੇ ਟਾਈਮ ਆਪਣੀ ਧੀ ਵੀ ਕਿਸੇ ਦੇ ਮਿੰਨਤ ਤਰਲੇ ਕਰੇ, ਪਰ ਮੇਰੀਆਂ ਗੱਲਾਂ ਤੇ ਗੌਰ ਜ਼ਰੂਰ ਕਰਿਓ, ਜ਼ਰੂਰ ਕਰਿਓ। ਬਖਸ਼ ਦਿਓ ਸਰਪੰਚ ਨੂੰ, ਬਖਸ਼ ਦਿਓ ਸਰਪੰਚ ਨੂੰ ਜੀ।
ਸਾਲਾ ਕਿਹੋ ਜਿਹੇ ਮੋੜ ਤੇ ਆ ਕੇ ਖੜ ਗਿਆ। ਜੇ ਇਹੋ ਜਿਹੇ ਲੋਕਾਂ ਨੂੰ ਛੱਡਦੇ ਆ ਤਾਂ ਇਹ ਸਾਲੇ ਲੋਕਾਂ ਨੂੰ, ਗਰੀਬ ਲੋਕਾਂ ਨੂੰ ਜੀਣ ਨਹੀਂ ਦਿੰਦੇ। ਪਰ ਹੁਣ ਇੱਕ ਧੀ ਆ, ਮੇਰੇ ਵੀ ਇੱਕ ਧੀ ਆ, ਹੁਣ ਮੈਂ ਧੀ ਦੀ ਕਿਵੇਂ ਟਾਲਾਂ ਤੇ ਬਖਸ਼ ਇਹਨੂੰ ਵੀ ਨਹੀਂ ਸਕਦਾ। ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ। ਕੁੜੀਏ, ਬਹੁਤ ਕਸੂਤੇ ਥਾਂ ਤੇ ਖੜਾ ਕਰਤਾ ਮੈਨੂੰ। ਇਹੋ ਜਿਹੇ ਬੰਦੇ ਨੂੰ ਮੈਂ ਬਖਸ਼ਣਾ ਨਹੀਂ ਸੀ, ਬਖਸ਼ਣਾ ਨਹੀਂ ਸੀ।
ਹਾਏ ਹਾਏ, ਕੀ ਕਰਾਂ, ਮੈਂ ਵੀ ਸਿਕੰਦਰ ਨੂੰ ਮਜਬੂਰ ਕਰਤਾ ਵੀ ਨਹੀਂ, ਧੀ ਧਿਆਣੀ ਸੀ। ਚੱਲ ਕੋਈ ਨਾ, ਮੇਰੀਆਂ ਗੱਲਾਂ ਤੇ ਗੌਰ ਜ਼ਰੂਰ ਕਰੂਗਾ। ਆ 2 ਦਿਨ ਹੀ ਘਰ ਛੱਡ ਕੇ ਗਈ ਸੀ, ਨਰਕ ਚੜ ਗਿਆ, ਘਰ ਦਾ ਬੁਰਾ ਹਾਲ ਹੋ ਗਿਆ, ਜਮਾਂ ਉੱਜੜਿਆ ਵਾਂਗੂ ਹੋਇਆ ਪਿਆ ਘਰ, ਵੀ ਜਿਵੇਂ ਇੱਥੇ ਕੋਈ ਰਹਿੰਦਾ ਨਹੀਂ ਹੁੰਦਾ, ਕੋਈ ਵੱਸਦਾ ਨਹੀਂ। ਨੇਰੀ ਨੇ ਵੀ ਚੰਦਰੀ ਨੇ ਬੁਰਾ ਹਾਲ ਕਰਤਾ। ਚੱਲ ਐਂ ਕਰਦੀ ਹਾਂ, ਪਹਿਲਾਂ ਝਾੜੂ ਲਾਵਾਂ, ਫਿਰ ਉਦੋਂ ਬਾਅਦ 'ਚ ਇਹਨਾਂ ਨੂੰ ਰੋਟੀ ਬਣਾ ਕੇ ਲੈ ਕੇ ਜਾਊਂਗੀ। ਲੈ ਆਹ ਚਾਦਰ ਵੀ ਪੱਟੀ ਪਈ ਆ, ਕੀ ਪਤਾ ਕਿੰਨੀ ਕੁ ਹਨੇਰੀ ਤੂਫਾਨ ਆਇਆ ਹੋਣਗੇ ਜਿਹੜੇ ਆਹ ਚਾਦਰਾਂ ਵੀ ਪੱਟ ਰੱਖੀਆਂ ਨੇ। ਚੱਲ ਇਹ ਵੀ ਨਾ ਵੇਖਾਂ ਨਾ ਕਿੱਥੇ ਖੜਦੀਆਂ ਨੇ, ਹਨੇਰੀਆਂ ਨੇ ਤਾਂ ਊਈਂ ਪੱਟੇ ਜਾਂਦੇ ਆ। ਬੁਰਾ ਹਾਲ ਹੋ ਗਿਆ ਲੈ, ਐਂ ਲੱਗਦਾ ਜਿਵੇਂ ਕੋਈ ਇੱਥੇ ਵੱਸਦਾ ਹੀ ਨਹੀਂ ਹੁੰਦਾ, ਉੱਜੜਿਆ ਪਿਆ ਘਰ। ਸੱਚੀ ਗੱਲ ਆ, ਸਾਡਾ ਤਾਂ ਘਰ ਵੀ ਉੱਜੜ ਗਿਆ।
ਲੈ ਵੀ ਸਰਪੰਚ, ਲੁਕ ਹਟਿਆ ਤੂੰ ਜਿੰਨਾ ਲੁਕਣਾ ਸੀ, ਹੁਣ ਤੇਰਾ ਅੰਤ ਆ ਗਿਆ। ਬਹੁਤ ਟਾਈਮ ਲੁਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ, ਵੀਡੀਓ ਕਿੱਦਾਂ ਦੀ ਲੱਗੀ? ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਅੱਜ ਤੁਹਾਨੂੰ ਇੱਕ ਨਵੇਂ ਸਾਡੇ ਮੰਨ ਲਓ ਪਰਿਵਾਰ ਦੇ ਇੱਕ ਮੈਂਬਰ ਆ, ਨਵੇਂ ਸਾਡੇ ਨਾਲ ਜੁੜੇ ਆ, ਉਹਨਾਂ ਨਾਲ ਤੁਹਾਨੂੰ ਮਿਲਾਉਣੇ ਆ। ਇਹਨਾਂ ਨੇ ਵੀ ਨਵਾਂ ਚੈਨਲ ਬਣਾਇਆ ਆਪਦਾ, ਵੱਧ ਤੋਂ ਵੱਧ ਬਾਈ ਸਪੋਰਟ ਕਰਿਓ, ਸਬਸਕ੍ਰਾਈਬ ਕਰਿਓ ਤੇ ਵੀਡੀਓ ਬਸ ਇੱਕ ਅੱਧੇ ਦਿਨ ਦੇ ਵਿੱਚ ਪਾ ਦਾਂਗੇ। ਤੇ ਬਾਕੀ ਜਿਹੜੇ ਕਮੈਂਟ ਬੋਲਦੇ ਆ ਉਹਨਾਂ ਦੇ ਨਾਮ ਤੁਹਾਨੂੰ ਵੀਰਪਾਲ ਦੱਸਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੈਸੇ ਤਾਂ ਤੁਸੀਂ ਕਮੈਂਟ ਬਹੁਤ ਸੋਹਣੇ ਸੋਹਣੇ ਕਰਦੇ ਹੋ, ਸਾਨੂੰ ਬਹੁਤ ਵਧੀਆ ਲੱਗਦਾ, ਤੇ ਪਰ ਫਿਰ ਵੀ ਇੱਕ ਸਪੈਸ਼ਲ ਸਾਡੀ ਭੈਣ ਆ ਨਾ, ਨਿਊਜ਼ੀਲੈਂਡ ਤੋਂ ਆ ਗਈ, ਤੇ ਉਹ ਹੈਗੀ ਆ ਰਾਜਵੰਸ਼ ਕੌਰ, ਜਿਹੜੀ ਸਾਨੂੰ ਇੰਨਾ ਪਿਆਰ ਸਤਿਕਾਰ ਦੇ ਰਿਹਾ, ਤੇ ਉਹਨਾਂ ਦੇ ਮੰਮੀ ਵੀ ਸਾਡੇ ਫੈਨ ਹੋ ਗਏ ਆ ਨਾ, ਉਹ ਸਾਡੀ ਵੀਡੀਓ ਟਾਈਮ ਤੋਂ ਟਾਈਮ ਕੱਢ ਕੇ ਵੀਡੀਓ ਵੀ ਦੇਖਦੇ ਨੇ। ਉਹਨਾਂ ਦਾ ਸਪੈਸ਼ਲ ਤਹਿ ਦਿਲੋਂ ਮੈਂ ਧੰਨਵਾਦ ਕਰਦੀ ਹਾਂ। ਹੁਣ ਹੈਗੀ ਆ ਜੀ ਕਮੈਂਟਾਂ ਦੀ ਵਾਰੀ।
ਕਮਲੇਸ਼ ਕੁਮਾਰੀ, ਸੁਖਵਿੰਦਰ ਸਿੰਘ, ਮਨਤਾਜ ਸਿੰਘ ਸਰਾਂ, ਅਨੀਤਾ ਰਾਣੀ, ਕਮਲੇਸ਼ ਬਠੇਲਾ ਮੁਕਤਸਰ ਤੋਂ, ਸਵਰਨਜੀਤ ਕੌਰ ਬੀਰੋਕੇ, ਸੁੱਖੀ ਅਵਤਾਰ ਧਾਲੀਵਾਲ, ਮਨਜੀਤ ਕੌਰ, ਜਸਪ੍ਰੀਤ ਕੌਰ, ਗਗਨਦੀਪ ਕੌਰ, ਸਿੰਦਰ ਕੌਰ, ਵੇਦ ਪ੍ਰਕਾਸ਼ ਖਾਖਰ, ਰਾਜਵੰਸ਼ ਕੌਰ ਨਿਊਜ਼ੀਲੈਂਡ ਤੋਂ, ਸੁੰਦਰ ਨਾਗਪਾਲ। ਧੰਨਵਾਦ ਜੀ ਇਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ, ਤੇ ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲੇ ਜੀ ਇਹ ਹੈਗੀ ਆ ਮੇਰੀ ਭੈਣ, ਠੀਕ ਆ, ਤੇ ਉਹ ਹੈਗਾ ਮੇਰਾ ਭਰਾ। ਇਹਨਾਂ ਦਾ ਵੀ ਚੈਨਲ ਹੁਣ ਆ ਰਿਹਾ ਹਨਾ, ਤੇ ਇਹਨਾਂ ਦੇ ਚੈਨਲ ਨੂੰ ਵੀ ਸਪੋਰਟ ਕਰਨੀ ਹੈ। ਇਹਨਾਂ ਦੇ ਚੈਨਲ ਦਾ ਨਾਮ ਹੈਗਾ Mr Mrs Sidhu, ਠੀਕ ਆ। ਸਪੋਰਟ ਜ਼ਰੂਰ ਕਰਿਓ, ਇਹਨਾਂ ਦੀਆਂ ਵੀਡੀਓ ਬਹੁਤ ਸੋਹਣੀਆਂ ਸੋਹਣੀਆਂ ਬਣਾਇਆ ਕਰਾਂਗੇ, ਬਹੁਤ ਸੋਹਣਾ ਕਨਸੈਪਟ ਲੈ ਕੇ ਆਵਾਂਗੇ। ਤੇ ਬਸ ਜਿਵੇਂ ਤੁਸੀਂ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਆ, ਓਨਾ ਹੀ ਇਹਨਾਂ ਦੀ ਵੀਡੀਓ ਨੂੰ ਵੀ ਤੁਸੀਂ ਪਿਆਰ ਦੇਣਾ। ਧੰਨਵਾਦ ਜੀ ਸਾਰਿਆਂ ਦਾ।